ਕਮਤਰੀ ਬੰਦ ਦੇ ਆਦਮੀ ਦਾ ਕਾਨੂੰਨ ਕਿਉਂ ਨਹੀਂ ਬਣਾ ਰਹੇ ਤੁਸੀਂ ਤੁਸੀਂ ਦੱਸੋ ਪਲੀਜ਼ ਮੁੱਖ ਮੰਤਰੀ ਸਾਹਿਬ ਅਸੀਂ ਤਾਦਰ ਮੋਰ ਤੋਂ ਆਏ ਹਾਂ ਉਸ ਦਿਨ ਤੁਹਾਨੂੰ ਮਨਾ ਸੀ ਠਾਈ ਪ੍ਰੀਖ ਨੂੰ ਇਹ ਕਾਨੂੰਨ ਦਾ ਕੀ ਬਣਾਇਆ ਨੂੰ ਅੱਛੇ ਕੁਝ ਸਾਡੀ ਗੱਲ ਸੁਣ ਲਓ ਜੇ ਤੁਸੀਂ ਆਏ ਹੋ ਤੇ ਮੁੱਖ ਮੰਤਰੀ ਸਾਹਿਬ ਦੀ ਬੇਗਦਿਆ ਦਾ ਕਾਨੂੰਨ ਦਾ ਕੀ ਕੀਤਾ ਤੇ ਫਿਰ ਫਾਂ ਨੂੰ ਮੈਂ ਇਹਦਾ ਹੱਥ ਵੀ ਕੀਤਾ ਸੀ ਕਿ ਅਸੀਂ ਕਿਹੜਾ ਤੁਹਾਡਾ ਭਰੋਸਾ ਕਰੀਏ ਕਿਹੜੀ ਗੱਲ ਤੇ ਭਰੋਸਾ ਕਰੀਏ ਫਿਰ ਫਾਂ ਨੂੰ ਮੈਂ ਇਹਦਾ ਹੱਥ ਵੀ ਕੀਤਾ ਸੀ ਕਿ ਅਸੀਂ ਕਿਹੜਾ ਤੁਹਾਡਾ ਭਰੋਸਾ ਕਰੀਏ ਕਿਹੜੀ ਗੱਲ ਤੇ ਭਰੋਸਾ ਕਰੀਏ ਸਭ ਮਸਲਾ ਤਾਂ ਇਹ ਆ ਨਾ ਤੁਹਾਡੀ ਕਿਹੜੀ ਜੁਬਾਨ ਤੇ ਭਰੋਸਾ ਕਰੀਏ 14 ਜੁਲਾਈ ਨੂੰ ਮੁਖਵੰਤੇ ਸਾਹਮਣੇ ਐਲਾਨ ਕੀਤਾ ਸੀ ਸਾਰੇ মিডিਆ ਕੋਲ ਮੌਜੂਦ ਹੈ ਕੋਟੇ ਕਹਿੰਦੇ ਸੀ ਕੱਲ ਕਾਨੂੰਨ ਲਾਗੂ ਹੋ ਜਾਵੇਗਾ 15 ਤਰੀਕ ਨੂੰ ਸਰਕ ਕਮੇਟੀ ਨੂੰ ਦੇ ਦੋਤਾ ਅੱਜ ਅੱਜ ਮੈਂ ਇੱਕ ਮਿੰਟ ਮੇਰੀ ਗੱਲ ਪੂਰੀਆਂ ਲੰਦੋ ਅੱਜ ਬੈਂਸ ਸਾਹਿਬ ਨੇ ਹੌਸਲੇ ਵਿੱਚ ਕਿਹਾ ਕਿ ਇੱਕ ਸਾਲ ਹੋ ਗਿਆ ਸਾਨੂੰ ਪਿਆ पंद्रह जुलाई में पता नहीं चार महीने बाद आनंदपुर साहब जाकर सैशन करना <laughs> ਜਾਨ ਲੱਗਿਆ ਦਵਾਈ ਆ ਗਿਆ ਤਾਂ ਠੀਕ ਡੈੱਡ ਰਹਿ ਗਿਆ ਵੀ ਹੁਣ ਕੱਟਾ ਆ ਗਿਆ ਮੇਰੀ ਜਿੱਦੋ ਇੱਥੇ ਜਾਵਾਂ ਦੇ ਬਾਰੇ ਬਾਤ ਕਰਨੀ ਅੱਧੀ ਅੱਧੀ ਸ਼ਿਸ਼ਕਾ ਸਾਹਿਬ ਕੋ ਜਾਣਾ ਹੈ ਤੋਰਾ ਸਾਹਿਬ ਜਾਣਾ ਹੈ ਉਸ ਤੋਂ ਬਾਅਦ ਇੱਕ ਆਪਕੋ ਰੀਟਰੀਟਮੈਂਟ ਰਹਿਤਾ ਨਹੀਂ ਨਹੀਂ ਇੱਕ ਕੋਲੋਂ ਬਾਤ ਕਰ ਉਸ ਤੋਂ ਬਾਅਦ ਕਰ ਉਸ ਤੋਂ ਬਾਅਦ ਅੱਧੀ ਆਉਂਦੇ ਮੁੱਖ ਮੰਤਰੀ ਸਾਹਿਬ ਜੀ ਬਿਆਖਦੀਆਂ ਦਾ ਕਾਨੂੰਨ ਦਾ ਕੀ ਕੀਤਾ ਦੇ ਮੁੱਖ ਮੰਤਰੀ ਸਾਹਿਬ ਜੀ ਤੁਹਾਡੇ ਪਿਛਲੇ ਸੈਸ਼ਨ ਦੇ ਚੋਟ ਸੇ ਕਾਨੂੰਨ ਦਾ ਵਾਅਦਾ ਕੀਤਾ ਸੀਗਾ ਉਹ ਸਲੈਕਟ ਕਮੇਟੀ ਵਾਲਾ ਕਾਨੂੰਨ ਕਿੱਥੇ ਆ ਗਈ ਕੇਦਰ ਸਿੰਘ ਸਾਹਿਬ ਤੁਹਾਨੂੰ ਅਸੀਂ ਮੰਨਵਾ ਰਹੇ ਹਾਂ ਤੁਸੀਂ ਤਾਂ ਰਿਵਾਲ ਵਿਆਦੀ ਦਾ ਕਾਨੂੰਨ ਕਿਉਂ ਨਹੀਂ ਬਣਾ ਰਹੇ ਤੁਸੀਂ ਤੁਸੀਂ ਦੱਸੋ ਬਈ ਪਲੀਜ਼ ਮੁੱਖ ਮੰਤਰੀ ਸਾਹਿਬ ਅਸੀਂ ਤਾਬਰ ਮੋਰ ਤੋਂ ਆਏ ਹਾਂ ਉਸ ਤੋਂ ਤੁਹਾਨੂੰ ਮਨੋਸੀ ਥਾਈ ਤਰੀਖ ਨੂੰ ਇਹ ਕਾਨੂੰਨ ਦਾ ਕੀ ਬਣਾ ਸਾਨੂੰ ਦੱਸਿਓ ਕੁਝ ਸਾਡੀ ਗੱਲ ਸੁਣ ਲਓ ਜੇ ਤੁਸੀਂ ਆਏ ਹੋ ਤੇ ਸਾਡੀ ਗੱਲ ਦਾ ਕੋ ਜਵਾਬ ਦੇ ਕੇ ਜਾਓ ਅਸੀਂ ਤੁਹਾਨੂੰ ਤੁਹਾਡੇ ਘਰ ਆ ਕੇ ਮੇਰੇ ਅਸੀ ਕਿ ਤੁਹਾਨੂੰ ਦੇਖਦੇ ਕੀਤੀ ਸੀ ਕਾਨੂੰਨ ਬਣਾਉਣ ਵਾਸਤੇ ਤੇ ਜਵਾਬ ਤਾਂ ਦੇ ਕੇ ਜਾਓ ਮੁਟਜੀ ਕੀ ਕਰੀ ਜਵਾਬ ਨਹੀਂ ਦਿੱਤਾ ਕੋ ਹੁਣ ਆਪੇ ਦੱਸਣਗੇ ਕਿਉਂ ਨਹੀਂ ਦਿੱਤਾ ਮੁੱਖ ਮੰਤਰੀ ਅਸੀਂ ਮੁੱਖ ਮੰਤਰੀ ਸਾਹਿਬ ਦਾ ਘਰੇ 28 ਤਰੀਕ ਦੀ ਮੀਟਿੰਗ ਸਾਡੇ ਨਾਲ ਹੋਈ ਸੀਗੀ ਜਿੱਦਣ ਇਹਨੇ ਐਲਾਨ ਕੀਤਾ ਸੀ ਅਸੀਂ ਬੇਦਵੀਆਂ ਦਾ ਕਾਨੂੰਨ ਬਣਾਉਣਾ ਹੈ ਅੱਜ ਹੁਣ ਕਿ ਕਾਨੂੰਨ ਕਿੱਥੇ ਗਿਆ ਇੱਕ ਵਿਧਾਨ ਸਭਾ ਦਾ ਸੈਸ਼ਨ ਚੱਲਣਾ ਜੀ ਇੱਕ ਵਿਧਾਨ ਸਭਾ ਦਾ ਸੈਸ਼ਨ 14 15 ਨੂੰ ਵੀ ਹੋਇਆ ਸੀ ਉਹ ਸੈਸ਼ਨ ਜਿਹੜਾ ਉਹ ਸਾਡੇ ਉਸ ਮੋਰਚੇ ਦੇ ਕਰਕੇ ਹੋਇਆ ਸੀ ਅੱਜ ਹੁਣ ਤੁਹਾਡੇ ਸਾਹਮਣੇ ਮੈਂ ਪੁੱਛਿਆ ਵੀ ਕਿਉਂ ਨਹੀਂ ਬਣਾਇਆ ਜੀ ਕਾਨੂੰਨ ਕੇਦਰੀ ਬਾਦ ਸਾਹਿਬ ਨੇ ਖੁਦ ਅਸੀਂ 25 25 ਦਸੰਬਰ 2021 ਨੂੰ ਨਾਮ ਰਾਨਾ ਸਟੇਟ ਦੇ ਆਖੇ ਦਿੱਤਾ ਸੀ ਅੱਜ ਹੁਣ ਜਵਾਬ ਦੇਣ ਤੋਂ ਭੱਜਦੇ ਨੇ ਕਿੱਦਾਂ ਭੱਜਣਗੇ ਕਿੰਨਾ ਚਿਰ ਭੱਜਣਗੇ ਪਰ ਅੱਜ ਪੰਜਾਬ ਦੇ ਪੰਜਾਬ ਦੇ ਲੋਕਾਂ ਨੂੰ ਕਿੰਨਾ ਕਿੰਧਰ ਬੇਕੂਫ ਬਣਾ ਲੈਣਗੇ ਇਹ ਵੀ ਕਿੰਨਾ ਕਿਹੜਾ ਜਨਾਬ ਤੋਂ ਸੁਤਕਾ ਸੈਸ਼ਨ ਹੋਇਆ ਕਿਵੇਂ ਦੇਖਦੇ ਹੋ ਚੀਜ਼ ਨੂੰ ਪੁੱਛ ਵੀ ਨਹੀਂ ਉਹ ਅੱਜ ਕੀ ਹੋਇਆ ਜੀ ਹੈ ਅੱਜ ਇਹ ਐਲਾਨ ਤੋਂ ਕਿਤੇ ਵੀ ਕਰ ਸਕਦੇ ਸੀ ਇੱਥੇ ਆ ਕੇ ਦੇਖੋ ਕੀਤਾ ਤਾਂ ਤੇ ਗੁਰੂ ਗ੍ਰੰਥ ਸਾਹਿਬ ਦਾ ਸਤਕਾਰ ਹੀ ਨਹੀਂ ਹਾਲੀ ਕਰ ਸਕਦੇ ਕਿਥੇ ਆਉਂਦੀ ਲੋੜ ਕੀ ਸੀ ਅੱਜ ਪੰਜਾਬ ਦੇ ਲੋਕ ਪੁੱਛਦੇ ਨੇ ਮੁੱਖ ਮੰਤਰੀ ਸਾਹਿਬ ਨੂੰ ਮੁੱਖ ਮੰਤਰੀ ਆਉਂਦੇ ਇੱਥੇ ਸੈਸ਼ਨ ਕਰਨ ਦੀ ਕੀ ਲੋੜ ਸੀ ਤਾਂ ਤੋਂ ਦੋ ਦਿਨ ਜੇ ਇੰਸਪੈਸ਼ਲੀ ਆਏ ਹੋ ਤੇ ਤੱਕ ਬੱਜ ਜਾ ਤੇ ਅੰਮ੍ਰਿਤਸਰ ਸਾਹਿਬ ਨੂੰ ਜੋਸ਼ ਜਨਮ ਦਿੱਤਾ ਗੁਰੂ ਰਾਮਦਾਸ ਜੀ ਨੇ ਕਿੰਨਾ ਆਮਦ ਸਰਵਸਾਯਾ ਸੀ ਗਾ ਕੋ ਲਿਮਟ ਕੀਤੀ ਸੀ ਉਹਦੀ ਕਿਦ ਲਈ ਜਲਿਆਰਾ ਜਿਹੜਾ ਅੰਮ੍ਰਿਤਸਰ ਹੋ ਗਿਆ ਤੇ ਬਾਕੀ ਜਿਹੜਾ ਕੀ ਬਣਿਆ ਬਈ ਖਾਣਾ ਪੂਰਤੀ ਕੀਤੀ ਖਾਣਾ ਪੂਰਤੀ ਆਨੇ ਵੀ ਮਜ਼ਾਕ ਹੋ ਰਿਹਾ ਸਾਡੇ ਨਾਲ ਦੇਖੋ ਹਾਂਜੀ ਤੁਸੀਂ ਗੱਲ ਕਰਨ ਦੀ ਟਰਾਈ ਅਸੀਂ ਤੁਹਾਡੇ ਸਾਹਮਣੇ ਟਰਾਈ ਕੀਤੀ ਸਾਰਾ ਮੀਡੀਆ ਸਾਹਮਣੇ ਸੀਗਾ ਆਵਾਜ਼ਾਂ ਦੇਤੀਆਂ ਨੇ ਮੇਰੇ ਨਾਲ ਅੱਖਾਂ ਚੱਖਾ ਪਾ ਕੇ ਉਹਨਾਂ ਨੇ ਆਖਿਆ ਵੀ ਹਾਂ ਇਹ ਹੋਈ ਸਿੰਘ ਤੁਹਾਨੂੰ ਹੱਥ ਦਿੱਤਾ ਹਾਂ ਮੈਨੂੰ ਅਜਿਹਾ ਹੱਥ ਵੀ ਦਿੱਤਾ ਸੀ ਕਿ ਅਸੀਂ ਕਿਹੜਾ ਤੁਹਾਡਾ ਭਰੋਸਾ ਕਰੀਏ ਕਿਹੜੀ ਗੱਲ ਤੇ ਭਰੋਸਾ ਕਰੀਏ ਸਭ ਮਸਲਾ ਤਾਂ ਆਇਆ ਨਾ ਤੁਹਾਡੀ ਕਿਹੜੀ ਜ਼ੁਬਾਨ ਤੇ ਭਰੋਸਾ ਕਰੀਏ 14 ਜੁਲਾਈ ਨੂੰ ਮੁੱਖ ਮੰਤਰੀ ਸਾਹਮਣੇ ਐਲਾਨ ਕੀਤਾ ਸੀ ਸਾਰੇ ਮੀਡੀਆ ਕੋਲ ਮੌਜੂਦ ਹੈ ਕੋਈ ਨਹੀਂ ਕਹਿੰਦੇ ਸੀ ਕੱਲ ਕਾਨੂੰਨ ਲਾਗੂ ਹੋ ਦੇਗਾ 15 ਤਰੀਕ ਨੂੰ ਸਰਲਟ ਕਮੇਟੀ ਨੂੰ ਦੇ ਦਤਾ ਅੱਜ ਅੱਜ ਮੈਂ ਇਹ ਇੱਕ ਮਿੰਟ ਮੇਰੀ ਗੱਲ ਪੂਰੀਆਂ ਲੈਂਦੋ ਅੱਜ ਬੈਂਸ ਸਾਹਿਬ ਨੇ ਹਾਊਸ ਦੇ ਵਿੱਚ ਕਿਹਾ ਕਿ ਇੱਕ ਸਾਲ ਹੋ ਗਿਆ ਸਾਨੂੰ ਪਿਆਰੀਆਂ ਕਰਦੇ ਆ ਕੀ ਉਹਨਾਂ ਨੂੰ 15 ਜਲਾਈ ਨੂੰ ਪਤਾ ਨਹੀਂ ਸੀ ਕਿ ਅਸੀਂ 4 ਮਹੀਨੇ ਬਾਅਦ ਅਨੰਦਪੁਰ ਸਾਹਿਬ ਦਾ ਇੱਕ ਸੈਸ਼ਨ ਕਰਨਾ ਜਿਆਦਾ ਇੱਥੇ ਗੁਰੂ ਗ੍ਰੰਥ ਸਾਹਿਬ ਦੇ ਵਾਸਤੇ ਕਾਨੂੰਨ ਨਹੀਂ ਲਾਗੂ ਕਰਨੀ ਗੱਲ ਲਾਗੂ ਕਰਨ ਦੀ ਗੱਲ ਹੈ ਬਣਾਉਣ ਦੀ ਨਹੀਂ ਗੱਲ ਉਹਦਾ ਖਰੜਾ ਅਸੀਂ ਤਿਆਰ ਕਰਕੇ ਇਹਨਾਂ ਨੂੰ ਦਿੱਤਾ ਹੈ ਪਾਵਰ ਮੋਰਚੇ ਵੱਲੋਂ ਪਾਈ ਗੁਰਦੀਸ਼ ਸਿੰਘ ਖਾਲਸਾ ਜੀ 486 ਅੱਜ 8 ਮਹੀਨਿਆਂ ਕਰ ਸਾਠ ਦਿਨ ਹੋ ਗਏ ਉੱਤੇ ਬੈਠੇ ਨੂੰ ਪਰ ਸੁਪਰੀ ਜੀ 6 ਮਹੀਨੇ ਦਾ ਸਮਾਂ ਮੰਗਿਆ ਹਾਂ ਜੀ ਜਗਰਿਆਂ ਦੇ ਮੁੱਦੇ ਤੇ ਇਹਨਾਂ ਵੱਲੋਂ ਵੀ ਸਿਆਸਤ ਕੀਤੀ ਸਿਆਸਤ ਹੋ ਰਹੀ ਹੈ ਜੀ ਸ਼ਹਿਰੀ ਆਮ ਸਿਆਸਤ ਹੋ ਰਹੀ ਹੈ 4 ਸਾਲ ਹੋ ਗਏ ਨੇ ਦਸੰਬਰ 2021 ਦੀ ਦਸੰਬਰ ਨੂੰ ਪਤਾ ਜਬਾਨਾ ਨੇ ਮੋਟਾ ਲੈਣੀ ਅਸੀਂ ਕੀ ਕਰਦੇ ਸੀ ਚਲਦੇ ਸਟੋਅ ਦੇ ਰੋਕੀ ਗਈ ਮੈਂ ਸਾਹਮਣੇ ਖੜਾ ਸੀ ਸਿੰਘ ਸੀ ਸਾਡੇ ਨਾਲ ਮੇਰੇ ਹੱਥ ਦੇ ਵਿੱਚ ਤੁਹਾਨੂੰ ਪਤਾ ਤਾਲਸਵਾਲਾ ਦਾ ਚੰਦਾ ਸੀਗਾ ਉਹ ਇਹਨਾਂ ਨੇ ਪੜਿਆ ਨਾਲ ਦੇ ਨੇ ਆਖਿਆ ਵੀ ਗੁਰੂ ਗ੍ਰੰਥ ਸਾਹਿਬ ਦੀ ਗੱਲ ਮੈਨੂੰ ਕਹਿੰਦੇ ਮੈਂ ਬੋਲਾਂਗਾ ਮੈਂ ਕਿ ਮੈਂ ਮੈਮੋਰੈਂਡਮ ਨਾਲ ਫਾਈਲ ਦਿਖਾਈ ਚਲਦੀ ਸਟੇਜ ਰੋਕੀ ਗਈ ਪਰ ਇਸ ਮੈਂ ਸਾਮ ਮੌਕਾ ਸੁਹਾਰੀਵਾਲ ਚਲਦੀ ਸਟੇਜ ਰੋਕ ਕੇ ਅਮਨ ਸਿੰਘ ਵੀ ਕੱਲ ਸੀ ਮੈਨੂੰ ਥੱਲੇ ਲੈ ਕੇ ਗਿਆ ਸਟੇਜ ਤੇ ਜਾ ਕੇ ਹੱਥ ਜੋੜ ਕੇ ਮੇਰੇ ਕੋਲ ਮੈਮੋਰੈਂਡਮ ਫੜਿਆ ਕਹਿੰਦੇ ਮੈਂ ਬੋਲਾਂਗਾ ਸੱਚ ਤੇ ਬੋਲੇ ਵੀ ਆਸੀਂ ਬੇੜੀਆਂ ਢੱਕਾਂਗੇ ਵਿਚਾਰ ਬਟਾਂਦਰਾ ਹੋ ਰਿਹਾ ਹੁਣ ਬੇਚਾਰਾ ਵੀ ਬੰਦਿਆ ਹੁਣ ਸਮਾਂ ਕਾ ਲੱਗਣਾ ਯਾਰ ਸਮਾਂ ਪਤਾ ਕੀ ਲੱਗਦਾ ਪਿਆ ਦੇ ਪਕੌੜੇ ਖਾਣ ਨੂੰ ਚਾਹ ਖਾਣ ਨੂੰ ਹਫਤੇ ਬਾਅਦ ਇੱਕ ਘੰਟੇ ਨਹੀਂ ਬੈਠਦਾ ਵਾ ਸਲੈਕਟ ਕਮੇਟੀ ਆਸਤੇ ਵੇਖੋ ਪਲਾਇਆ ਪੈਸੇ ਦੀ ਬਰਬਾਦੀ ਹੋਈ ਹੈ ਬਰਬਾਦੀ ਹੈ ਜੀ ਸਾਡੇ ਵਾਸਤੇ ਸ਼ਰਿਆ ਬਰਬਾਦੀ ਤੇ ਸਾਡੇ ਵਾਸਤੇ ਕੀਤੇ ਕੱਖ ਨੇ ਮੈਂ ਤਾਂ ਕਹਿੰਦਾ ਥਾਇ ਕਾ ਕਰੀਏ ਤੁਸੀਂ ਪਰ ਦੋ ਸ਼ਹਿਰਾਂ ਨੂੰ ਪਵਿੱਤਰ ਦੇਖੋ ਗੱਲ ਇਹ ਵੀ ਅਸੀਂ ਸਾਰੇ ਜਿੰਨੇ ਵੀ ਇੱਥੇ ਖੜੇ ਆ ਆਪਾਂ ਸਾਰੇ ਜਦੋਂ ਕੋਈ ਕਾਨੂੰਨ ਬਣਾਉਣਾ ਚਾਹਦਾ ਬਦਦਮੀਆ ਦਾ ਪਰ ਆਪਾਂ ਬਣਾ ਨਹੀਂ ਸਕਦੇ ਲੱਗਦਾ ਇਹ ਕੋਈ ਪਵਿੱਤਰ ਸ਼ਹਿਰ ਜਿਹੜੇ ਆਲਰੇਡੀ ਗੁਰੂ ਸਾਹਿਬ ਨੇ ਬਸਾਏ ਹੋਏ ਉਹਨਾਂ ਨੂੰ ਕੋਈ ਸਰਕਾਰ ਪਵਿੱਤਰਤਾ ਦਾ ਦਰਜਾ ਦੇ ਸਕਦੀ ਉਹ ਦਰਜਾ ਤਾਂ ਹੁਣ ਜਿਹੜਾ ਇਹਨਾਂ ਦੇ ਸਰਾਬ ਮੀਟ ਦਾ ਸਰਾਬ ਨੁਸਰਾ ਮੀਟ ਬੰਦ ਨਹੀਂ ਆ ਬੀੜੀਆਂ ਸਿਗਟਾ ਉਹ ਬੰਦ ਕਰਨ ਦੀ ਸਰਬਤੋਂ ਬੰਦ ਹੋਣਾ ਚਾਹੀਦਾ ਪਵਿੱਤਰ ਸ਼ਹਿਰ ਦਾ ਦਰਜਾ ਤੁਸੀਂ ਦੇ ਲੋ ਦੇ ਰਹੇ ਹੋ ਇਹਨੂੰ ਲਾਗੂ ਕਰ ਲਿਓ ਲਾਗੂ ਤਾਂ ਤੁਹਾਡੇ ਕੋਲ ਅਜੇ ਤੱਕ ਬਦਦਮੀਆ ਦਾ ਕਾਨੂੰਨ ਨਹੀਂ ਹੋ ਸਕਿਆ ਤੁਸੀਂ ਹੋਰ ਕੀ ਲਾਗੂ ਕਰਨਾ ਸਿਰਫ ਇੱਕ ਗੁੰਦਲਾਂ ਤੋਂ ਮਿੱਟੀ ਚਾਰਨ ਵਾਲੀ ਗੱਲ ਇੱਕ ਮੈਂ ਟਾਡੇ ਸਾਰੇ ਦੇਖੋ ਸਾਰੇ মিডিਆ ਪੰਜਾਬ ਦਾ ਮੌਜੂਦ ਆ ਇਸ ਵੇਲੇ ਮੈਂ ਸਾਰੇ মিডিਆ ਦੇ ਰਾਹੀਂ ਪੰਜਾਬ ਸਰਕਾਰ ਨੂੰ ਇੱਕ ਥੋਕੇ ਗੱਲ ਕਹਿਣਾ ਚਾਹੁੰਦਾ ਤੁਸੀਂ ਮਨਤ ਛੱਡੋਗੇ ਪੰਜਾਬੀ ਦੇਨ ਤੋਂ ਸਿਰਕ ਤੁਹਾਡੀਆਂ ਫਲੈਕਸਾਂ ਤੇ ਚਲੇ ਜਾਣਗੇ ਜਿੱਦਣ ਤੁਹਾਨੂੰ ਚੜ੍ਹਿਆ ਸੀ ਉਦੋਂ ਫਲੈਕਸਾਂ ਤੁਹਾਡੀਆਂ ਨਹੀਂ ਸੀ ਲੱਗਦੀਆਂ ਉਦੋਂ ਕੋਹ ਹੋਰ ਫਲੈਕਸਾਂ ਲਾਉਂਦਾ ਸੀ ਪਰ ਸਾਨੂੰ ਆਪਣੇ ਗੁਰੂ ਦੀ ਇੱਜ਼ਤ ਸਭ ਤੋਂ ਵੱਧ ਪਿਆਰੀ ਆ ਜੇ ਤੁਸੀਂ ਸਾਡੇ ਗੁਰੂ ਦੀ ਇੱਜ਼ਤ ਬਹਾਲ ਨਹੀਂ ਕਰ ਸਕਦੇ ਤੇ ਫਿਰ ਮੈਂ ਤਾਂ ਸੋਚਿਆ ਕਿ ਪੰਜਾਬੀ ਤੁਹਾਡੇ 'ਤੇ ਦੁਬਾਰਾ ਭਰੋਸਾ ਕਰ ਲੈਣੀ ਹੈ ਅੱਛਾ ਹਾ ਜੀ ਰਾਮ ਰਾਮ i